ਕਨੇਡਾ 'ਚ ਰਹਿਣ ਵਾਲੇ ਕਨੇਡਾ ਦੀ ਫਲਾਈਟ ਮਿਸ ਕਰਕੇ ਫਲਾਈਟਾਂ ਲੈ ਕੇ ਇੱਥੇ ਆਏ ਨੇ ਤੇ ਪ੍ਰਸ਼ਾਦਾ ਬਣਾ ਰਹੇ ਨੇ। ਹੁਣ ਇੱਥੇ ਜਿਨ੍ਹਾਂ ਨੇ ਟਿਕਟ ਕਰਵਾਈ ਸੀ, ਇਹਨਾਂ ਨੇ ਵੀ ਆਪਣੀ ਟਿਕਟ ਜਿਹੜੀ ਉਹ ਕੈਂਸਲ ਕਰਕੇ ਡੱਲੇਵਾਲ ਜੀ ਦੇ ਜਿੱਥੇ ਉਹਨਾਂ ਨੇ ਮਰਨ ਵਰਤ ਰੱਖਿਆ ਹੋਇਆ, ਉੱਥੇ ਹੀ ਆ ਕੇ ਉਹਨਾਂ ਦੀ ਸਪੋਰਟ 'ਚ ਬੈਠੇ ਨੇ।
55 ਸਾਲ ਉਮਰ ਜੀ ਲਈ ਹੈ ਤੇ ਮੈਨੂੰ ਐ ਮਹਿਸੂਸ ਹੁੰਦਾ ਵੀ ਹੁਣ ਸਾਡਾ ਬੌਲਾ ਇਹ ਗੱਲ ਅਹਿਮੀਅਤ ਨਹੀਂ ਰੱਖਦੀ ਵੀ ਅਸੀਂ ਹੋਰ ਲੰਬਾ ਜੀਏ ਤੇ ਅਸੀਂ ਜੇ ਦੇਸ਼ ਵਾਸਤੇ ਕਦੀ ਕੋਈ ਸਮਾਂ ਬਣੇ, ਮੈਂ ਬੋਲਦਾ ਨਹੀਂ ਮੈਂ, ਤੁਸੀਂ ਮੇਰੀ ਇਹ ਭਾਵਨਾ ਸਮਝ ਪਾਉਂਦੇ ਹੋਗੇ।
ਬਿਲਕੁਲ ਬਿਲਕੁਲ।
ਪਰ ਮਸਲਾ ਇਹ ਗੱਲ ਦਾ ਵੀ ਜੇ ਸਾਡੀ ਕੋਈ ਇਸ ਤਰ੍ਹਾਂ ਦੀ ਸਥਿਤੀ ਵਾਪਰਦੀ ਆ ਤੇ ਅਸੀਂ ਖੁਸ਼ ਨਸੀਬ ਹੋਵਾਂਗੇ ਜੀ।
ਕਿਵੇਂ ਦੀ ਭਾਵਨਾ ਜੁੜੀ ਹੋਈ ਹੈ ਇਸ ਅੰਦੋਲਨ ਨੇ? ਕੀ ਤੁਹਾਨੂੰ ਐਸੀ ਚਿਣਗ ਪੈਦਾ ਕੀਤੀ ਇਸ ਅੰਦੋਲਨ ਨੇ ਕਿ ਤੁਸੀਂ ਕਨੇਡਾ ਛੱਡ ਕੇ ਇੱਥੇ ਆ ਗਏ? ਜਦੋਂ ਤੁਸੀਂ ਉਹਨਾਂ ਨੂੰ ਦੇਖਦੇ ਹੋ ਤਿਲ ਤਿਲ ਕਿ ਉਹਨਾਂ ਦੀ ਸਿਹਤ ਵੀ ਡਾਊਨ ਹੋ ਰਹੀ ਹੈ ਕਾਫੀ ਜ਼ਿਆਦਾ।
ਉਹ ਤਾਂ ਵੱਖਰੀ ਗੱਲ ਹੈ, ਮੈਂ ਤੇ ਵੀਡੀਓ ਤੇ ਵੇਖ ਕੇ ਰੋਣ ਲੱਗ ਪੈਂਦੀ ਆ। ਵੀਡੀਓ ਤੇ ਵੇਖ ਕੇ ਮੈਂ ਰੋਣ, ਸਵੇਰੇ ਵੇਖਣ ਡਈ ਨਾ, ਮੈਨੂੰ ਰੋਣ ਆ ਜਾਂਦਾ ਵੇਖ ਕੇ।
ਪੰਜਾਬ 'ਚ ਫਸਲ ਤੇ ਨਸਲ ਨੂੰ ਜ਼ਿਆਦਾ ਖਤਰਾ। ਇੱਥੇ ਜਿੱਥੇ ਫਸਲਾਂ ਤੇ ਖਤਰੇ 'ਚ ਹਨ ਤੇ ਸਾਡੀਆਂ ਨਸਲਾਂ, ਮੈਂ ਜੇ ਵੇਖਾਂ, ਮੇਰਾ ਪਿੰਡ ਚਾਟੀਵਿੰਡ ਆ, ਮੈਂ ਪਿੰਡ 'ਚ ਵੈਸੇ ਤੇ ਜੇ ਮੈਂ ਉੱਥੇ ਰਹਿੰਦਾ ਪਿੰਡ ਦੇ ਪਿੰਡ ਚਿੱਟਾ ਬਹੁਤ ਵਿਕਦਾ ਜੀ ਸਾਡੇ। ਤੇ ਜੇ ਕੋਈ ਮਾੜਾ ਮੋਟਾ ਸਾਨੂੰ ਥੋੜ੍ਹਾ ਬਹੁਤ MSP ਦੇ ਨਾਂ ਤੇ ਥੋੜ੍ਹੀ ਬਹੁਤ ਸਾਨੂੰ ਸਹੂਲਤ ਮਿਲਦੀ ਸੀ, ਉਹ ਵੀ ਆਉਣ ਵਾਲੇ ਸਮੇਂ 'ਚ ਮੋਦੀ ਸਰਕਾਰ ਜਾਂ ਜਿਹੜੀਆਂ ਸਰਕਾਰ ਸੈਂਟਰ 'ਚ ਬਣਦੀਆਂ ਵਾ, ਉਹਨਾਂ ਦਾ ਸਿੱਧਾ ਧਿਆਨ ਵੀ ਪੰਜਾਬ ਦੀ ਖੇਤੀ ਖਤਮ ਕਰ ਦਿਓ। ਅਸੀਂ ਖੁਦ ਮੁਖਤਿਆਰ ਲੋਕ ਹਾਂ, ਮਰਜ਼ੀ ਦੇ ਮਾਲਕ ਲੋਕ ਹਾਂ। ਸਾਨੂੰ ਗੁਲਾਮ ਬਣਾ ਕੇ ਮੇਰੇ ਖਿਆਲ ਨਾਲ ਹੋ ਸਕਦਾ, ਵੈਸੇ ਤੇ ਸਿੱਖ ਕੌਮ ਗੁਲਾਮ ਹੁੰਦੀ ਨਹੀਂ, ਪਰ ਸੈਂਟਰ ਗੌਰਮੈਂਟ ਚਾਹੁੰਦੀ ਵੀ ਇਹਨਾਂ ਨੂੰ ਗੁਲਾਮ ਬਣਾਇਆ ਜਾਵੇ। ਸਿੱਖ ਕੌਮ ਅੰਦਰ ਇੱਕ ਯੋਧਾ ਪੈਦਾ ਹੋਇਆ ਜਿਹਨੇ ਕਿਹਾ ਰੋਟੀ ਨਹੀਂ ਖਾਣੀ ਤੇ ਇੱਥੋਂ ਬੜੀਆਂ ਵੱਡੀਆਂ ਸਰਕਾਰਾਂ ਦੀ ਨੀਂਦ ਹਰਾਮ ਹੋ ਗਈ। ਜੇ ਉਹ ਮਰ ਜਾਂਦੇ ਨੇ, ਪਹਿਲੀ ਗੱਲ ਤੇ ਮਰਨ ਨਾ, ਜੇ ਕੋਈ ਘਟਨਾ ਵਾਪਰ ਜਾਂਦੀ ਹੈ, ਅਣਸੁਖਾਵੀਂ ਘਟਨਾ ਵਾਪਰ ਜਾਂਦੀ ਆ, ਤੇ ਉਹਦੇ ਨਾਲ ਸਾਡਾ ਵਜੂਦ ਬਚਦਾ ਵਾ।
ਪਰ ਇਹ ਮਨ ਦੇ ਵਿੱਚ ਕਿਵੇਂ ਆਇਆ, ਦੋਵੇਂ ਜੀ ਹੀ ਬੈਠੇ ਹੋਏ ਹੋ, ਪ੍ਰਸ਼ਾਦਾ ਬਣਾ ਰਹੇ ਹੋ?
ਜੇ ਘਰ ਮੰਨ ਲਓ ਜੇ ਪੰਜਾਬ ਨਾਲ ਯਾਰ ਘਰ ਕਿੱਥੇ ਰਹਿਣਾ ਜੀ?
ਜੀ।
ਘਰ ਤੇ ਪੰਜਾਬ ਦਾ ਹਿੱਸਾ ਵਾ।
ਹਾਂ।
ਇਹਦਾ ਕਰਕੇ ਘਰ ਘਰ ਤਾਂ ਵਾ ਜੇ ਪੰਜਾਬ ਹੈ।
ਖਨੌਰੀ ਬਾਰਡਰ ਤੇ ਮੌਜੂਦ ਆ ਇੱਕ ਲੰਗਰ ਦੇ ਵਿੱਚ ਐਸੀ ਸ਼ਖਸੀਅਤਾਂ ਨਾਲ ਤੁਹਾਨੂੰ ਮਿਲਾਵਾਂਗੇ। ਅਕਸਰ ਅਸੀਂ ਦੇਖਦੇ ਹਾਂ ਕਿ ਲੋਕੀ ਕਨੇਡਾ ਨੂੰ ਜਹਾਜ਼ ਭਰ ਭਰ ਕੇ ਜਾ ਰਹੇ ਨੇ, ਇਹ ਸੋਚਦੇ ਨੇ ਕਿ ਵਿਦੇਸ਼ਾਂ 'ਚ ਆਪਣੀ ਲਾਈਫ ਸੈਟਲ ਕਰ ਲਈਏ, ਪਰ ਉੱਥੇ ਹੀ ਆ ਤੁਸੀਂ ਪ੍ਰਸ਼ਾਦਾ ਬਣਾਉਂਦੇ ਇੱਕ ਜੋੜਾ ਦੇਖ ਰਹੇ ਹੋ। ਇੱਧਰ ਸਾਡੇ ਮਾਤਾ ਜੀ ਬੈਠੇ ਬੈਠੇ ਨੇ, ਦੂਜੇ ਪਾਸੇ ਪ੍ਰਸ਼ਾਦੇ ਥਾਲ ਰਹੇ ਨੇ ਬਾਪੂ ਜੀ। ਗੱਲ ਕਰਾਂਗੇ ਕਿ ਕਨੇਡਾ 'ਚ ਰਹਿਣ ਵਾਲੇ ਕਨੇਡਾ ਦੀ ਫਲਾਈਟ ਮਿਸ ਕਰਕੇ ਫਲਾਈਟਾਂ ਲੈ ਕੇ ਇੱਥੇ ਆਏ ਨੇ ਤੇ ਪ੍ਰਸ਼ਾਦਾ ਬਣਾ ਰਹੇ ਨੇ। ਹੁਣ ਇੱਥੇ ਜਿਨ੍ਹਾਂ ਨੇ ਟਿਕਟ ਕਰਵਾਈ ਸੀ, ਇਹਨਾਂ ਨੇ ਵੀ ਆਪਣੀ ਟਿਕਟ ਜਿਹੜੀ ਉਹ ਕੈਂਸਲ ਕਰਕੇ ਡੱਲੇਵਾਲ ਜੀ ਦੇ ਜਿੱਥੇ ਉਹਨਾਂ ਨੇ ਮਰਨ ਵਰਤ ਰੱਖਿਆ ਹੋਇਆ, ਉੱਥੇ ਹੀ ਆ ਕੇ ਉਹਨਾਂ ਦੀ ਸਪੋਰਟ 'ਚ ਬੈਠੇ ਨੇ। ਗੱਲਬਾਤ ਵੀ ਕਰਾਂਗੇ ਕਿ ਮਾਤਾ ਜੀ ਕਿਵੇਂ ਦੀ ਭਾਵਨਾ ਲੈ ਕੇ ਇਸ ਮੋਰਚੇ ਦੇ ਵਿੱਚ ਡਟੇ ਹੋਏ ਨੇ ਕਿ ਆਪਣੇ ਬੱਚਿਆਂ ਕੋਲ ਰਹਿੰਦੇ ਸੀ ਪਰ ਇੱਥੇ ਆ ਗਏ।
ਗੱਲਬਾਤ ਕਰਕੇ ਜਾਣਕਾਰੀ ਲਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਮਾਤਾ ਜੀ, ਪਹਿਲਾਂ ਇਹੀ ਜਾਣਨਾ ਚਾਹੁੰਦੇ ਹਾਂ, ਕਿਵੇਂ ਦੀ ਭਾਵਨਾ ਜੁੜੀ ਹੋਈ ਹੈ ਇਸ ਅੰਦੋਲਨ ਨੇ? ਕੀ ਤੁਹਾਨੂੰ ਐਸੀ ਚਿਣਗ ਪੈਦਾ ਕੀਤੀ ਇਸ ਅੰਦੋਲਨ ਨੇ ਕਿ ਤੁਸੀਂ ਕਨੇਡਾ ਛੱਡ ਕੇ ਇੱਥੇ ਆ ਗਏ?
ਇੱਥੇ ਮੈਂ ਸੇਵਾ ਕਰਨ ਆਈ ਹਾਂ।
ਜੀ।
ਹਾਂਜੀ।
ਕਿੰਨੇ ਟਾਈਮ ਤੋਂ ਰਹਿ ਰਹੇ ਸੀ ਬੱਚਿਆਂ ਕੋਲ?
ਬੱਚਿਆਂ ਕੋਲੇ ਮੈਂ 2-2.5 ਮਹੀਨੇ ਰਹੀ ਹਾਂ।
ਜੀ।
ਤੇ ਕਦੋਂ ਬੈਠੇ ਪਤਾ ਲੱਗਾ ਵੀਰ ਬੈਠਾ ਵਾ, ਤੇ ਉਦੋਂ ਮੈਂ ਆ ਗਈ।
ਜਗਜੀਤ ਸਿੰਘ ਡੱਲੇਵਾਲ ਜੀ, ਜਦੋਂ ਸੁਣਿਆ ਵੀ ਮਰਨ ਵਰਤ ਤੇ ਬੈਠੇ
ਕਦੋਂ ਮਰਨ ਵਰਤਨ ਤੇ ਬਹਿ ਗਏ, ਉਦੋਂ ਮੈਂ ਆ ਗਈ ਫਿਰ।
ਤੇ ਬੱਚਿਆਂ ਨੇ ਰੋਕਿਆ ਵੀ ਕਿ ਬੱਚਿਆਂ ਨੇ ਕਿਹਾ ਵੀ?
ਨਹੀਂ, ਬੱਚੇ ਆਂਹਦੇ ਤੁਸੀਂ ਜਾਓ। ਹਾਂਜੀ, ਬੱਚੇ ਆਂਹਦੇ ਜਾਓ, ਸੇਵਾ ਕਰੋ ਤੁਸੀਂ।
ਕਿਆ ਬਾਤ। ਤੇ ਆਉਂਦੇ ਆ ਫਿਰ ਪ੍ਰਸ਼ਾਦਿਆਂ ਦੀ ਸੇਵਾ ਸਾਂਭ ਲਈ?
ਹਾਂਜੀ, ਫਿਰ ਇੱਥੇ ਚੱਲਣ ਡਿਆ ਉਦਣ ਦਾ ਹੀ ਲੰਗਰ ਚੱਲਣ ਡਿਆ ਵੱਧ।
ਜੀ।
24 ਘੰਟੇ ਚੱਲਦਾ।
24 ਘੰਟੇ ਲੰਗਰ?
ਹਾਂਜੀ, 24 ਘੰਟੇ ਚੱਲਦਾ ਲੰਗਰ।
ਬਿਲਕੁਲ। ਅਸੀਂ ਅਕਸਰ ਦੇਖਦੇ ਹਾਂ ਕਿ ਲੋਕ ਤਾਂ ਬਾਹਰ ਦੀ ਦੌੜ ਨੂੰ ਲੱਗੇ ਨੇ ਕਿ ਵਿਦੇਸ਼ਾਂ 'ਚ ਜਾ ਕੇ ਸੈਟਲ ਹੋ ਜਾਈਏ। ਹਾਲਾਂਕਿ ਅੰਦੋਲਨ 'ਚ ਵੀ ਇਹ ਸੋਚ ਕਈ ਘਰੇ ਬਹਿ ਕੇ ਸੋਚਦੇ ਨੇ ਕਿ ਚਲੋ ਜਦੋਂ ਡੱਲੇਵਾਲ ਜੀ ਮਰ ਜਾਣਗੇ ਉਦੋਂ ਭੋਗਾਂ ਤੇ ਚਲੇ ਜਾਵਾਂਗੇ। ਏਦਾਂ ਦੀ ਵੀ ਸੋਚ ਕਈ ਰੱਖਦੇ ਨੇ ਘਰਾਂ 'ਚ ਬਹਿ ਕੇ।
ਕਈਆਂ ਦੀ ਹੋਊਗੀ ਪਰ ਸਾਡੀ ਨਹੀਂ ਆ। ਕਿਸ ਤਰ੍ਹਾਂ ਦੇ ਬਾਕੀ ਉਸ ਤਰ੍ਹਾਂ ਦਾ ਉਹ ਸਾਡਾ ਭਰਾ ਵਾ।
ਜੀ, ਜਦੋਂ ਤੁਸੀਂ ਉਹਨਾਂ ਨੂੰ ਦੇਖਦੇ ਹੋ ਤਿਲ ਤਿਲ ਕਿ ਉਹਨਾਂ ਦੀ ਸਿਹਤ ਵੀ ਡਾਊਨ ਹੋ ਰਹੀ ਹੈ ਕਾਫੀ ਜ਼ਿਆਦਾ।
ਉਹ ਤਾਂ ਵੱਖਰੀ ਗੱਲ ਹੈ, ਮੈਂ ਤੇ ਵੀਡੀਓ ਤੇ ਵੇਖ ਕੇ ਰੋਣ ਲੱਗ ਪੈਂਦੀ ਆ।
ਜੀ।
ਵੀਡੀਓ ਤੇ ਵੇਖ ਕੇ ਮੈਂ ਰੋਣ, ਸਵੇਰੇ ਵੇਖਣ ਡਈ ਨਾ, ਮੈਨੂੰ ਰੋਣ ਆ ਜਾਂਦਾ ਵੇਖ ਕੇ।
ਜੀ।
ਹਾਂਜੀ।
ਕਿ ਉਹ ਵੀ ਤਾਂ ਕਿਸੇ ਦਾ
ਹਾਂ, ਉਹ ਵੀ ਕਿਸੇ ਦਾ ਪੁੱਤ, ਉਹ ਕਿਸੇ ਦਾ ਭਰਾ ਵਾ, ਕਿਸੇ ਦਾ ਪਿਓ ਵਾ।
ਪਿਓ ਆ ਜੀ। ਪੋਤਾ ਗੋਦੀ 'ਚ ਬੈਠਾ ਹੋਇਆ।
ਹਾਂਜੀ, ਪੋਤਰਾ ਬੈਠਾ, ਪੋਤਰੇ ਨੂੰ ਵੇਖ ਕੇ ਜ਼ਿਆਦਾ ਹੁੰਦਾ।
ਜੀ।
ਹਾਂਜੀ।
ਬਿਲਕੁਲ, ਬਾਪੂ ਜੀ ਨਾਲ ਵੀ ਗੱਲ ਕਰਾਂਗੇ। ਪ੍ਰਸ਼ਾਦੇ ਥੱਲ ਰਹੇ ਨੇ, ਕਾਫੀ ਸਮੇਂ ਤੋਂ ਪ੍ਰਸ਼ਾਦਾ ਬਣਾ ਰਹੇ ਸੀ, ਤਾਂ ਸੋਚਿਆ ਗੱਲਬਾਤ ਵੀ ਕਰੀਏ। ਬਾਬਾ, ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਪਰਮਜੀਤ ਸਿੰਘ ਹੈ ਜੀ।
ਜੀ।
ਮੈਂ <clears throat> ਪਿੰਡ ਸਾਡਾ ਚਾਟੀਵਿੰਡ, ਜ਼ਿਲ੍ਹਾ ਅੰਮ੍ਰਿਤਸਰ ਹੈ ਜੀ।
ਅੱਛਾ ਜੀ।
ਹਾਂਜੀ।
ਬਿਲਕੁਲ।
ਤੇ <clears throat> ਜਦੋਂ ਇਹ ਫਰਵਰੀ ਚ ਅੰਦੋਲਨ ਸ਼ੁਰੂ ਹੋਇਆ, ਉਦੋਂ ਹੀ ਬਾਹਰ ਸੀ।
ਅੱਛਾ ਜੀ।
ਤੇ ਫਿਰ ਉਦੋਂ ਇੱਕ ਵਾਰ ਅਸੀਂ ਆ ਗਏ ਸੀ ਤੇ ਫਿਰ ਇਸ ਅੰਦੋਲਨ ਚ ਥੋੜਾ ਲੰਬਾ ਸਮਾਂ ਰਹੇ ਵੀ।
ਹਾਂ।
ਤੇ ਬੇਟੇ ਆਖਣ ਲੱਗੇ ਵੀ ਤੁਸੀਂ ਦੁਬਾਰਾ ਟਿਕਟ ਬੁੱਕ ਕਰਤੀ ਉਹਨਾਂ ਨੇ, 26 ਨਵੰਬਰ ਦੀ ਕੀਤੀ ਸੀ ਬੁੱਕ ਉਹਨਾਂ ਨੇ।
ਹਾਂ। ਅੱਛਾ ਜੀ।
ਹਾਂ, ਦੋਵਾਂ ਜਣਿਆਂ ਦੀ ਕੀਤੀ ਸੀ।
ਓਕੇ।
ਤੇ ਫਿਰ ਇੱਥੇ ਅੰਦੋਲਨ ਦੀ ਸਥਿਤੀ ਹੋਰ ਤਰੀਕੇ ਦੀ ਕਰਕੇ ਫਿਰ ਮੈਂ ਟਿਕਟ ਕੈਂਸਲ ਕਰਵਾਤੀ, ਫਿਰ ਇਹ ਚੱਲ ਗਈ ਸੀ। ਤੇ ਪਹਿਲੋਂ ਆਂਹਦੀ ਮੈਂ ਜਾਣਾ ਜਾਣਾ, ਜਦੋਂ ਉੱਥੇ ਗਈ, ਉੱਥੇ ਜਾ ਕੇ ਜੋ ਡੱਲੇਵਾਲ ਸਾਹਿਬ ਨੇ ਮਰਨ ਵਰਤ ਰੱਖਿਆ।
ਹਾਂ।
ਤੇ ਫਿਰ ਇਹ ਫਿਰ ਬੱਚੇ ਵੀ ਆਖਣ ਲੱਗੇ ਵੀ ਨਹੀਂ, ਸਾਨੂੰ ਰੋਟੀਆਂ ਖਵਾਉਣ ਨਾਲੋਂ ਚੰਗਾ ਵੀ ਉੱਥੇ ਸੰਗਤ ਦੀ ਸੇਵਾ ਕਰਕੇ ਉੱਥੇ ਸੰਗਤ ਦੀ ਸਪੋਰਟ ਕੀਤੀ ਜਾਵੇ, ਵੱਧ ਤੋਂ ਵੱਧ ਸੰਗਤ ਉੱਥੇ ਜਾਵੇ।
ਬੱਚਿਆਂ ਨੂੰ ਵੀ ਤੁਸੀਂ ਬੜੇ ਸੰਸਕਾਰ ਵਧੀਆ ਦਿੱਤੇ ਨੇ, ਜਿਨ੍ਹਾਂ ਨੇ ਏਡੀ ਵੱਡੀ ਸੋਚ ਰੱਖੀ ਹੈ ਕਿ ਤੁਸੀਂ ਜਾਓ, ਵੀ ਅਸੀਂ ਤਾਂ ਜਾ ਨਹੀਂ ਸਕਦੇ।
ਹਾਂਜੀ, ਬਿਲਕੁਲ। ਨਹੀਂ, ਉਹ ਫਿਰ ਵੱਡਾ ਬੇਟਾ ਕਹਿੰਦਾ ਵੀ ਅਸੀਂ ਵੀ ਆ ਜਾਂਦੇ ਆਂ।
ਅੱਛਾ ਜੀ।
ਮੈਂ ਕਿਹਾ ਪੁੱਤ ਵੇਖਾ ਜੇ ਤੇ ਸੰਘਰਸ਼ ਕਰਨ ਦਾ, ਕਿਉਂਕਿ ਉਹਨਾਂ ਦੀ ਉਮਰ ਘੱਟ ਹੈ ਜੀ ਅਜੇ, ਲਾਈਫ 'ਚ ਥੋੜੀ ਮਿਹਨਤ ਵੀ ਕਰਨੀ ਚਾਹੀਦੀ ਆ। ਪਰ ਫਿਰ ਵੀ ਮੈਂ ਹੁਣ ਤੁਸੀਂ ਗਏ ਜੇ, ਹਜੇ ਪੀਆਰ ਨਹੀਂ ਹੋਏ ਜੀ।
ਹਾਂ।
ਤੇ ਥੋੜਾ ਸਮਾਂ ਲੱਗਣਾ ਤੇ ਮੈਂ ਤੁਸੀਂ ਆਪਣੀ ਪੂਰਾ ਕੰਪਲੀਟ ਕਰ ਲਓ।
ਹਾਂ।
ਪਰ ਉਹ ਕਹਿੰਦੇ ਫਿਰ ਤੁਸੀਂ ਜਾਓ, ਜੇ ਅਸੀਂ ਨਹੀਂ ਜਾਣਾ ਫਿਰ ਤੁਸੀਂ ਜ਼ਰੂਰ ਜਾਓ।
ਜੀ।
ਹਾਂ, ਫਿਰ ਇਹ ਘਰ ਦੇ ਮੇਰੇ ਅੱਜ ਤੋਂ ਮੈਂ ਇੱਕ ਮਹੀਨਾ ਕਰੀਬ ਹੋ ਚੱਲਿਆ ਇਹਨਾਂ ਨੂੰ, ਉਦੋਂ ਦੇ ਇੱਥੇ ਹੀ ਆ ਜੀ ਅਸੀਂ।
ਇੱਥੇ ਹੀ ਹੋ?
ਹਾਂ, ਮੈਂ 2.5-3 ਮਹੀਨੇ, 3 ਮਹੀਨੇ ਤੋਂ ਵੱਧ ਤੋਂ ਸਮੇਂ ਤੋਂ ਪਹਿਲੋਂ ਇੱਥੇ ਆ। ਤੇ ਇਹ ਫਿਰ ਜਿੱਦਣ ਆਏ ਉਦੋਂ ਸਿੱਧੇ ਫਿਰ ਇੱਥੇ ਆ ਗਏ ਜੀ।
ਭਾਵਨਾ ਕਿਵੇਂ ਦੀ ਜੁੜੀ ਆ ਅੰਦੋਲਨ ਦੇ ਨਾਲ? ਲੋਕ ਤਾਂ ਕਹਿੰਦੇ ਨੇ ਵੀ ਕੈਨੇਡਾ ਵਰਗੀ ਲਾਈਫ ਕਿਉਂ ਛੱਡ ਕੇ ਜਾਈਏ।
ਅਸਲ 'ਚ ਭੈਣ ਮੇਰੀ, ਅਸਲ 'ਚ ਸਾਡਾ ਜਿਹੜਾ ਭਾਰਤ ਆ ਨਾ, ਭਾਰਤ 'ਚ ਇੱਕ ਪੰਜਾਬ ਖਿੱਤਾ ਤੇ ਪੰਜਾਬ 'ਚ ਫਸਲ ਤੇ ਨਸਲ ਨੂੰ ਜ਼ਿਆਦਾ ਖਤਰਾ।
ਜੀ।
ਇੱਥੇ ਜਿੱਥੇ ਫਸਲਾਂ ਤੇ ਖਤਰੇ 'ਚ ਹੈ ਨਾ, ਤੇ ਸਾਡੀਆਂ ਨਸਲਾਂ, ਮੈਂ ਜੇ ਵੇਖਾਂ, ਮੇਰਾ ਪਿੰਡ ਚਾਟੀਵਿੰਡ ਆ, ਮੈਂ ਪਿੰਡ 'ਚ ਵੈਸੇ ਤੇ ਜੇ ਮੋਸੇ ਰਹਿਣਾ ਪਿੰਡ 'ਚ, ਪਿੰਡ ਚਿੱਟਾ ਬਹੁਤ ਵਿਕਦਾ ਜੀ ਸਾਡੇ।
ਤੇ ਚਿੱਟੇ ਨੂੰ ਵੇਖਦੇ ਆ ਵੀ ਸਾਡਾ ਕੀ ਆ, ਮਨ ਦੁਖੀ ਹੁੰਦਾ ਵੀ ਜਿਹੜਾ ਕਿੱਡਾ ਹੱਸਦਾ ਵਸਦਾ ਪੰਜਾਬ ਸੀ, ਕਿੱਡੇ ਸੋਹਣੇ ਪਿੰਡ ਆ ਸਾਡੇ। ਤੇ ਕਰੀਬ ਸਾਡੇ ਪਿੰਡ 'ਚੋਂ 250 ਦੇ ਕਰੀਬ ਮੁੰਡੇ ਮਰ ਚੁੱਕੇ ਜੀ ਚਿੱਟੇ ਨਾਲ, ਜਿਨ੍ਹਾਂ ਦੀ ਉਮਰ 30 ਸਾਲ ਤੋਂ ਘੱਟ ਘੱਟ ਹੈ। ਤੇ ਫਿਰ ਉਹ ਫਿਰ ਜੀ ਨਹੀਂ ਕਰਦਾ ਜਾਣ ਨੂੰ ਵੀ ਜੇ ਅੱਜ ਆਪਾਂ ਨਾ ਰੋਕਿਆ, ਕਿਉਂਕਿ ਮੈਂ ਕਾਫੀ ਹੁਣ ਵੀ ਲੰਬੇ ਸਮੇਂ ਤੋਂ ਪਿੰਡ ਜਾਂਦਾ ਵਾਂ। ਪਿੰਡ 'ਚ ਮੈਂ ਪਿੰਡ ਪੁਲਿਸ ਨੂੰ, ਪ੍ਰਸ਼ਾਸਨ ਨੂੰ, SSP ਤੱਕ ਦੀ ਪਹੁੰਚ ਕਰੀਦੀ ਆ ਵੀ ਸਾਡੇ ਪਿੰਡ ਚਿੱਟਾ ਬਹੁਤ ਵਿਕਦਾ ਵਾ। ਜੇ ਕਿਸੇ ਦਾ ਧੀ ਪੁੱਤ ਮਰਦਾ ਤੇ ਦੁੱਖ ਹੁੰਦਾ ਵੀ ਜੇ ਇਸ ਤਰ੍ਹਾਂ ਮਰਦੇ ਰਹੇ ਤੇ ਸ਼ਾਇਦ ਪੰਜਾਬ ਦੀ ਧਰਤੀ ਖਾਲੀ ਹੋ ਜਾਣੀ ਆ। ਤੇ ਕਿੱਥੇ ਇਹ ਤੇ ਉਹ ਤੇ ਨਸ਼ੇ ਦੀ ਲੜਾਈ ਆ, ਤੇ ਫਿਰ ਨੌਜਵਾਨੀ ਆ, ਉਹਨਾਂ ਦਾ ਆਉਣ ਵਾਲਾ ਫਿਊਚਰ ਆ, ਉਹ ਸਾਡੀ ਭਾਰਤ ਗੌਰਮੈਂਟ ਨੇ ਖਤਮ ਕਰਤਾ। ਇੱਥੋਂ ਜੇ ਬੱਚੇ ਬਾਹਰ ਜਾਂਦੇ, ਉਹਦਾ ਕਾਰਨ ਹੈ, ਉਹਦਾ ਕਾਰਨ ਇਹੋ ਆ ਵੀ ਸਾਡੇ ਬੱਚਿਆਂ ਕੋਲ ਉਹੋ ਜਿਹਾ ਬਣਦਾ ਰੁਜ਼ਗਾਰ ਨਹੀਂ ਮੁਹੱਈਆ ਕਰਵਾ ਪਾਈ ਸਰਕਾਰ। ਤੇ ਜੇ ਕੋਈ ਮਾੜਾ ਮੋਟਾ ਸਾਨੂੰ ਥੋੜਾ ਬਹੁਤ MSP ਦੇ ਨਾਂ ਤੇ ਥੋੜੀ ਬਹੁਤ ਸਾਨੂੰ ਸਹੂਲਤ ਮਿਲਦੀ ਸੀ, ਉਹ ਵੀ ਆਉਣ ਵਾਲੇ ਸਮੇਂ 'ਚ ਮੋਦੀ ਸਰਕਾਰ ਜਾਂ ਜਿਹੜੀਆਂ ਸਰਕਾਰ ਸੈਂਟਰ 'ਚ ਬਣਦੀਆਂ ਵਾ, ਉਹਨਾਂ ਦਾ ਸਿੱਧਾ ਧਿਆਨ ਵੀ ਪੰਜਾਬ ਦੀ ਖੇਤੀ ਖਤਮ ਕਰ ਦਿਓ, ਕਿਉਂਕਿ ਪੰਜਾਬ ਦੇ ਲੋਕ ਜ਼ਿਆਦਾ ਬੋਲਦੇ ਨੇ। ਕਿਉਂਕਿ ਕਦੀ ਵੀ ਦੇਸ਼ ਉੱਤੇ ਬਿਪਤਾ ਖੜੀ ਹੁੰਦੀ ਆ ਤੇ ਪੰਜਾਬ ਦੇ ਲੋਕ ਬੋਲਦੇ ਆ। ਤੇ ਇਹ ਖਾਸ ਕਰਕੇ ਜਿਹੜੇ ਕਾਰਪੋਰੇਟ ਲੋਕ ਇਸ ਵਿੱਚ ਆਪਣਾ ਨਿਵੇਸ਼ ਕਰਨ ਡਏ ਆ, ਉਹ ਸਾਡੇ ਪੰਜਾਬ ਨੂੰ ਖੋਖਲਾ ਕਰਨ ਡਏ ਆ। ਅਸੀਂ ਖੁਦ ਮੁਖਤਿਆਰ ਲੋਕ ਆ, ਮਰਜ਼ੀ ਦੇ ਮਾਲਕ ਲੋਕ ਆ। ਸਾਨੂੰ ਗੁਲਾਮ ਬਣਾ ਕੇ ਮੇਰੇ ਖਿਆਲ ਨਾਲ ਹੋ ਸਕਦਾ, ਵੈਸੇ ਤੇ ਸਿੱਖ ਕੌਮ ਗੁਲਾਮ ਹੁੰਦੀ ਨਹੀਂ, ਪਰ ਸੈਂਟਰ ਗੌਰਮੈਂਟ ਚਾਹੁੰਦੀ ਵੀ ਇਹਨਾਂ ਨੂੰ ਗੁਲਾਮ ਬਣਾਇਆ ਜਾਵੇ। ਤੇ ਉਸ ਕਨਸੈਪਟ ਨੂੰ ਵੇਖਦਿਆਂ ਸਾਡੇ ਕਈ ਵਾਰ ਮਨ 'ਚ ਦੁੱਖ ਹੁੰਦਾ ਵੀ ਅਸੀਂ ਜੇ ਬਾਹਰ 10 ਛਿੱਲੜ ਇਕੱਠੇ ਕਰ ਵੀ ਲਏ ਤੇ ਸਾਡਾ ਵਜੂਦ ਹੀ ਖਤਮ ਹੋ ਗਿਆ ਤੇ ਪੈਸਾ ਤੇ ਸਾਡੇ ਕੰਮ ਨਹੀਂ ਆਉਣਾ। ਇੱਥੋਂ ਤੱਕ ਕਿ ਬੜੇ ਬੜੇ ਅਮੀਰ ਲੋਕ ਧਰਤੀ ਤੇ ਰਹੇ ਨੇ। ਕਈ ਵਾਰ ਨਾ ਸਾਡੇ, ਤੁਸੀਂ ਅੱਜ ਆਏ ਜੋ ਤੇ ਸਾਡੇ ਇੱਥੇ ਵੀਰ ਪੱਤਰਕਾਰ ਸਵਾਲ ਕਰਦੇ ਆ ਵੀ ਤੁਸੀਂ ਉਹਨਾਂ ਦੀ ਮੌਤ ਨੂੰ ਵੇਖ ਕੇ ਆਏ ਜੋ, ਉਹ ਜੇ ਮਰ ਗਏ ਤਾਂ ਸਵਾਲ ਹੋ ਜਾਂਦਾ ਵਾ ਜਾਂ ਹਾਂ, ਜਾਂ ਤੁਹਾਡਾ ਵੀ ਸਵਾਲ ਹੋ ਸਕਦਾ ਹੈ।
ਬਿਲਕੁਲ, ਵੀ ਜੇ ਕੁਛ ਹੋ
ਤੇ ਮੈਂ ਪਰਸੋਂ ਇੱਕ ਵੀਰ ਆਇਆ ਸੀ, ਉਹਨੂੰ ਬੇਨਤੀ ਕੀਤੀ ਸੀ, ਮੈਂ ਕਿਹਾ ਵੀ ਪੂਰੀ ਦੁਨੀਆ ਦੀ 8.5 ਅਰਬ ਆਬਾਦੀ ਹੈ ਜੀ, ਇੱਕ ਸੈਕਿੰਡ 'ਚ ਦੋ ਮਨੁੱਖ ਮਰਦੇ ਆ ਦੁਨੀਆ ਵਾਈਜ਼। ਉਹ ਜਿਹੜੇ ਦੋ ਮਨੁੱਖ ਇੱਕ ਸੈਕਿੰਡ 'ਚ ਮਰਦੇ ਆ, 1 ਮਿੰਟ 'ਚ 120 ਬਣ ਗਏ। 120 ਮੌਤਾਂ ਹੋ ਰਹੀਆਂ ਨੇ, ਪਰ ਕਿਸੇ ਤੇ ਕੋਈ ਪੀੜ ਨਹੀਂ ਹੁੰਦੀ। ਪਰ ਸਿੱਖ ਕੌਮ ਅੰਦਰ ਇੱਕ ਯੋਧਾ ਪੈਦਾ ਹੋਇਆ, ਜਿਹਨੇ ਕਿਹਾ ਰੋਟੀ ਨਹੀਂ ਖਾਣੀ, ਤੇ ਇੱਥੋਂ ਬੜੀਆਂ ਵੱਡੀਆਂ ਸਰਕਾਰਾਂ ਦੀ ਨੀਂਦ ਹਰਾਮ ਹੋ ਗਈ।
ਹਾਂ, ਬਿਲਕੁਲ।
ਇਹਦਾ ਕਰਕੇ ਜੇ ਉਹ, ਪਹਿਲੀ ਗੱਲ ਤੇ ਗੁਰੂ ਰਾਮਦਾਸ ਪਾਤਸ਼ਾਹ ਕਿਰਪਾ ਕਰਨ, ਮਰਨ ਨਾ। ਜੇ ਉਹ ਮਰ ਜਾਂਦੇ ਨੇ, ਪਹਿਲੀ ਗੱਲ ਤੇ ਮਰਨ ਨਾ, ਜੇ ਕੋਈ ਘਟਨਾ ਵਾਪਰ ਜਾਂਦੀ ਹੈ, ਅਣਸੁਖਾਵੀਂ ਘਟਨਾ ਵਾਪਰ ਜਾਂਦੀ ਆ, ਤੇ ਉਹਦੇ ਨਾਲ ਸਾਡਾ ਵਜੂਦ ਬਚਦਾ ਵਾ। ਜੇ ਇੱਕ ਦੇ ਮਰਨ ਦੇ ਨਾਲ, ਜੇ ਹੋ ਸਕਦਾ ਕਦੇ ਸਮਾਂ ਮਿਲੇ, ਅਸੀਂ ਵੀ ਕੋਈ ਇਹੋ ਜਿਹਾ ਸਬੱਬ ਬਣੇ, ਸਾਨੂੰ ਵੀ ਕਿਤੇ ਇੱਥੇ ਮੌਕਾ ਮਿਲੇ ਵੀ ਅਸੀਂ ਵੀ ਇਸ ਸੰਘਰਸ਼ 'ਚ ਲੜ ਕੇ ਕਿਤੇ ਸਮਾਂ ਆਪਣਾ ਖਤਮ ਕਰ ਪਾਈਏ। ਤੇ ਇਹਦਾ ਕਰਕੇ ਸਾਡੇ ਮਨ 'ਚ ਵੀ ਜਜ਼ਬਾ ਵਾ ਜੀ, ਅਸੀਂ ਵੀ ਇਸ ਸੰਘਰਸ਼ ਦਾ ਹਿੱਸਾ ਬਣੀਏ। ਹਾਂਜੀ, ਕਿਉਂਕਿ ਮੈਂ ਬੇਨਤੀ ਕੀਤੀ ਹੈ ਵੀ ਮਨੁੱਖ ਦੇ ਹਜ਼ਾਰਾਂ ਮਰਦੇ ਰੋਜ਼ ਦਾ।
ਅਸੀਂ ਅਕਸਰ ਦੇਖਦੇ, ਹੁਣ ਦੇਖੋ ਤੁਹਾਡੇ ਬੱਚੇ ਬਾਹਰ ਨੇ, ਲੋਕੀ ਤਾਂ ਇਹੀ ਸੋਚਦੇ ਨੇ ਕਿ ਜੇ ਆਪਾਂ ਅੰਦੋਲਨ 'ਚ ਚਲੇ ਗਏ, ਕਿਉਂਕਿ ਤੁਸੀਂ ਵੀ ਦੇਖਦੇ ਸਰਕਾਰਾਂ ਦੀ ਤੁਸੀਂ ਗੱਲ ਕਰਦੇ ਵੀ ਕੁਝ ਵੀ ਕਰ ਸਕਦੇ ਨੇ, ਤੁਹਾਡਾ ਬਾਹਰ ਜਾਣਾ ਜਿਹੜਾ ਰੋਕ ਲੱਗ ਸਕਦੀ ਆ ਤੁਹਾਨੂੰ, ਤੁਹਾਡੇ ਕੋਈ ਵੀ ਕਾਗਜ਼ਾਂ ਦੇ ਵਿੱਚ ਪ੍ਰੋਬਲਮ ਆ ਸਕਦੀ ਹੈ, ਤਾਂ ਇਹ ਸੋਚ ਕੇ ਤੁਸੀਂ ਇਹ ਨਹੀਂ ਕਿਹਾ ਕਿ ਵੀ ਹਾਂ ਜਾਣਾ ਚਾਹੀਦਾ ਕਿ ਨਹੀਂ ਚਾਹੀਦਾ?
ਨਹੀਂ, ਨਹੀਂ, ਵੇਖੋ, ਬਾਹਰ ਸਾਡਾ ਜ਼ਰੂਰੀ ਨਹੀਂ ਆ, ਸਾਡਾ ਜ਼ਰੂਰੀ ਆ ਸਾਡਾ ਪੰਜਾਬ।
ਹੋ ਸਕਦਾ ਮੈਨੂੰ ਅੱਗੇ ਪੱਤਰਕਾਰ ਨੇ ਸਵਾਲ ਕੀਤਾ, ਬੜੇ ਪੱਤਰਕਾਰ ਸਵਾਲ ਕਰਦੇ ਆ ਕਿ ਜੇ ਤੁਸੀਂ ਵੀਡੀਓ ਵਾਇਰਲ ਜ਼ਿਆਦਾ ਹੁੰਦੀ ਆ ਤੇ ਤੁਹਾਨੂੰ ਹੋ ਸਕਦਾ ਵਾ ਕੱਲ੍ਹ ਨੂੰ ਰੋਕ ਲਾ ਦੇਣ। ਤੇ ਕੋਈ ਦੁੱਖ ਨਹੀਂ ਹੈਗਾ ਜੀ। ਜੇ ਮੇਰੀ ਗੱਲ ਸੁਣੋ, ਜੇ ਉਹਨੇ ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ, ਸਾਡੇ ਕਰਤਾਰ ਸਿੰਘ ਸਰਾਭਾ ਵਰਗੇ, ਉਹ ਤੇ ਆਪਣਾ ਉਹਦੇ ਛੋਟੀ ਉਮਰ ਦੇ, ਮੈਂ ਤੇ ਹੁਣ ਉਮਰ 50 ਸਾਲ ਜੀ ਲਈ ਆ ਜੀ, 50 55 ਸਾਲ ਦੇ ਕਰੀਬ ਉਮਰ ਹੈ ਮੇਰੀ, ਤੇ 55 ਸਾਲ ਦਾ ਬੰਦਾ ਇੱਥੇ ਰਹਿ ਜੇ, ਉੱਥੇ ਰਹਿ ਜੇ, ਕੋਈ ਬੜਾ ਫਰਕ ਨਹੀਂ ਆ। ਸਾਨੂੰ ਤੇ ਮੜੀਆਂ ਹੁਣ ਨੇੜੇ ਲੱਗਦੀਆਂ। ਸਾਨੂੰ ਜਿਹੜਾ ਮੜੀਆਂ ਦਾ ਰਸਤਾ ਵਾ, ਮੇਰੇ ਵੀਰ ਕਈ ਜਾਂਦੇ ਪਿੰਡ ਆ ਤੇ ਉਹ ਕਹਿੰਦੇ ਵੀ ਤੂੰ ਜਾਂਦਾ ਨਹੀਂ ਆ। ਮੈਂ ਜੇ ਤੇ ਇੱਥੇ ਮਰ ਗਏ, ਇੱਥੇ 5000 ਦਾ ਬਾਲਣ ਪੈਣਾ ਜੀ, ਜੇ ਬਾਹਰ ਜਾਣਾ ਪਿਆ ਟਿਕਟ 50,000 ਦੀ ਆ, ਸਾਨੂੰ 45,000 ਦਾ ਫਾਇਦਾ ਜੀ।
ਬਿਲਕੁਲ, ਇਹ ਚੀਜ਼ਾਂ ਵੀ ਦੇਖਦੇ ਹੋ।
ਹਾਂ ਹਾਂ, ਬਿਲਕੁਲ ਜੀ, ਬਿਲਕੁਲ। ਵੇਖੋ, ਜੇ ਮੈਂ ਆਪਣੀ 55 ਸਾਲ ਲਾਈਫ ਜੀ ਲਈ ਆ ਨਾ, ਤੇ ਮੇਰਾ ਜ਼ਿੰਮੇਵਾਰੀ ਬਣਦੀ ਮੈਂ ਆਪਣੇ ਬੱਚਿਆਂ ਵਾਸਤੇ ਬਾਕੀ ਕੁਝ ਬਚਦੀ ਲਾਈਫ ਉਹਨਾਂ ਵਾਸਤੇ ਸਪੁਰਦ ਕਰਾਂ।
ਪੰਜਾਬ ਦੇ ਲੇਖੇ ਘੱਟ ਹੀ ਆ ਜਿਹੜੇ ਕਿ ਆਪਣੀ ਜੀਵਨ ਨੂੰ ਲਾਉਂਦੇ ਨੇ।
ਸਾਡੇ ਜਿਹੜੇ ਬੱਚੇ, ਸਾਡਾ ਭਵਿੱਖ ਆ, ਫਿਊਚਰ ਆ, ਜਿਹੜੀ ਨੌਜਵਾਨ ਨਸ਼ਿਆਂ 'ਚ ਆ ਜਾਂ ਜਿਹੜੀ ਨੌਜਵਾਨ ਨਸਲਾਂ ਤੇ ਫਸਲਾਂ ਦੇ ਉੱਤੇ ਧੱਕਾ ਸਰਕਾਰ ਕਰਦੀ ਆ, ਉਹਦੇ ਹੱਕ 'ਚ ਖੜ ਕੇ ਆਪਣਾ ਜੀਵਨ ਦਾ ਕੁਝ ਹਿੱਸਾ ਜੇ ਦਿੱਤਾ ਜਾ ਸਕੇ, ਦਿੱਤਾ ਨਹੀਂ ਜਾ ਰਿਹਾ ਸਾਡੇ ਕੋਲ, ਕਿਉਂਕਿ ਓਨਾ ਨਹੀਂ ਲੜ ਰਹੇ ਜਿੰਨਾ ਨੂੰ ਲੜਨਾ ਚਾਹੀਦਾ।
ਪਰ ਕੁਝ ਲੋਕ ਇਹ ਵੀ ਸੋਚਦੇ ਨੇ ਕਿ ਦੂਜਿਆਂ ਨਾਲ ਵੀ ਅਸੀਂ ਆ, ਜੇ ਦੂਜਿਆਂ ਦਾ ਕੁਝ ਹੋ ਜੂ ਤੇ ਸਾਡਾ ਵੀ ਹੋ ਜੂ, ਜ਼ਰੂਰੀ ਥੋੜੀ ਉੱਥੇ ਜਾ ਕੇ ਬਹਿਣਾ।
ਨਹੀਂ, ਇਹ ਗੱਲ ਕੋਈ ਜ਼ਿਆਦਾ ਖਾਸ ਪੋਜ਼ਿਟਿਵ ਗੱਲ ਨਹੀਂ ਹੈ ਜੀ, ਇਹ ਨੈਗੇਟਿਵ ਗੱਲ ਆ। ਜੇ ਸਾਰੇ ਲੋਕ ਹੱਥ ਜੋੜ ਕੇ ਘਰ ਬਹਿ ਗਏ ਤਾਂ ਕਦੀ ਸਮਾਂ ਸੀ ਈਸਟ ਇੰਡੀਆ ਕੰਪਨੀ ਵਪਾਰ ਕਰਨ ਆਈ ਸੀ ਤੇ ਸਾਰਿਆਂ ਨੇ ਇਹੋ ਸੋਚਿਆ ਸੀ ਕੋਈ ਗੱਲ ਨਹੀਂ, ਸਾਨੂੰ ਕੰਪਨੀ ਕੀ ਆਖਣਾ, ਸਾਡੇ ਘਰ ਰੋਟੀ ਦੀਵਾ ਬਲਦਾ ਹੀ ਆ ਨਾ, ਤੇ ਆਖਰ ਦੇਸ਼ ਗੁਲਾਮ ਹੋ ਗਿਆ ਸੀ। ਤੇ ਇਹਦਾ ਕਰਕੇ ਕਦੀ ਕਦੀ ਲੋਕ ਜੇ ਅਸੀਂ ਮੇਰੇ ਖਿਆਲ ਸੋਹਦਾ ਹੀ ਓਨਾ ਕੰਮ ਨਾ ਕਰ ਪਾਈਏ। ਮੈਂ ਫਿਰ ਬੇਨਤੀ ਕਰਦਾ ਵਾਂ, ਜਿੰਨਾ ਸਾਡੇ ਵੱਡਿਆਂ ਨੇ, ਮੈਂ ਕੱਲ੍ਹ ਵੀ ਬੇਨਤੀ ਕੀਤੀ ਸੀ ਅੱਗੇ ਵੀਰ ਨੂੰ ਵੀ ਸਾਡੇ ਬੰਦਾ ਸਿੰਘ ਬਹਾਦਰ ਨੇ ਸਾਨੂੰ ਜ਼ਮੀਨੀ ਹੱਕ ਦਿੱਤੇ ਆ ਜੀ। ਉਹਨਾਂ ਦਾ ਬੱਚਾ 4 ਸਾਲ ਦਾ ਸੀ। ਉਹਨਾਂ ਨੇ ਸਾਡੇ ਜ਼ਮੀਨਾਂ ਦੇ ਹੱਕਾਂ ਵਾਸਤੇ 4 ਸਾਲ ਦੇ ਬੱਚੇ ਦਾ ਕਲੇਜਾ ਕਟਵਾ ਕੇ ਮੂੰਹ 'ਚ ਪਵਾ ਲਿਆ। ਫਿਰ ਘੱਟੋ ਘੱਟ ਸਾਡੀ ਔਲਾਦ ਤੇ ਜੀਂਦੀ ਹੈ ਜੇ। ਫਿਰ ਇਹਦੇ ਤੋਂ ਇਹ ਸਾਬਤ ਹੁੰਦਾ ਵੀ ਅਸੀਂ ਅਜੇ ਓਨਾ ਕੁਝ ਨਹੀਂ ਕਰ ਪਾਏ ਜਿੰਨਾ ਕੋਈ ਸਾਨੂੰ ਆਪਣੇ ਪੰਜਾਬ ਦੀ ਧਰਤੀ ਵਾਸਤੇ ਕਰਨਾ ਚਾਹੀਦਾ ਸੀ।
ਪਰ ਇਹ ਮਨ ਦੇ ਵਿੱਚ ਕਿਵੇਂ ਆਇਆ, ਦੋਵੇਂ ਜੀ ਹੀ ਬੈਠੇ ਹੋਏ ਹੋ, ਪ੍ਰਸ਼ਾਦਾ ਬਣਾ ਰਹੇ ਹੋ? ਬੰਦਾ ਕਹਿੰਦਾ ਵੀ ਚੱਲ ਤੁਸੀਂ ਘਰ ਸਾਂਭੋ ਤੇ ਮੈਂ ਜਾਣਾ ਆ ਅੰਦੋਲਨ ਲੜਨ ਦੇ ਲਈ।
ਜੇ ਘਰ, ਮੰਨ ਲਓ ਜੇ ਪੰਜਾਬ ਨਾ ਜਾਏ ਘਰ ਕਿੱਥੇ ਰਹਿਣਾ ਜੀ?
ਜੀ।
ਘਰ ਤੇ ਪੰਜਾਬ ਦਾ ਹਿੱਸਾ ਵਾ।
ਹਾਂ।
ਇਹਦਾ ਕਰਕੇ ਘਰ ਤਾਂ ਵਾ ਜੇ ਪੰਜਾਬ ਹੈ, ਜੇ ਭਾਰਤ ਹੈ। ਜੇ ਸਾਡਾ ਇਹ ਭਾਰਤ ਜੁੜਿਆ ਰਹਿੰਦਾ, ਭਾਰਤ ਚੱਲਦਾ ਰਹਿੰਦਾ, ਸਾਡੇ ਮਿਹਨਤਕਸ਼ ਲੋਕ ਆਪਣੇ ਹੱਥਾਂ ਦੀ ਕੀਤੀ ਕਿਰਤ ਨੂੰ ਹੂ ਬਹੂ ਵਰਤਦੇ, ਕਿਉਂਕਿ ਸਾਡੇ ਇੱਥੇ ਇੱਕ ਨਾ ਸਾਡੇ ਸਿਸਟਮ ਹੈ ਜੀ, ਮੈਂ ਲੰਗਰ ਦਾ ਹੀ ਸੇਵਾ ਕਰ ਰਿਹਾ। ਪਹਿਲੋਂ ਲੰਗਰ ਜਿੰਨਾ ਹੀ ਲੰਗਰ ਵਧਾਉਂਦੇ ਆ, ਓਨਾ ਸਾਡੀ ਮਗਰ ਰਸਦ ਵੱਧ ਜਾਂਦੀ ਹੈ ਜੀ।
ਜੀ।
ਇਹ ਗੁਰੂ ਰਾਮਦਾਸ ਪਾਤਸ਼ਾਹ ਦੀ ਕਿਰਪਾ ਜੀ। ਇਹਦਾ ਕਰਕੇ ਅਸੀਂ ਉਹਨਾਂ ਦੀ ਕਿਰਪਾ ਸਦਕਾ ਹੀ ਚੱਲ ਰਹੇ ਹਾਂ, ਜਿੰਨਾ ਚਿਰ ਉਹਨਾਂ ਦਾ ਆਸ਼ੀਰਵਾਦ ਰਿਹਾ। ਇਹ ਲੜਾਈ ਵੀ ਪਹਿਲੀ ਗੱਲ ਤਾਂ ਲੜਾਈ ਜਿੱਤ ਕੇ ਜਾਵਾਂਗੇ ਜੀ। ਖਾਸ ਕਰਕੇ ਪੰਜਾਬ ਨੇ ਅਜੇ ਤੱਕ ਕਦੀ ਲੜਾਈ ਹਾਰੀ ਨਹੀਂ। ਜਿਹਨੂੰ ਹਾਰ ਦਿਖਦੀ ਆ, ਉਹ ਹੋਰ ਤਰੀਕੇ ਦੀ ਆ, ਹਕੀਕਤ 'ਚ ਪੰਜਾਬ ਹਾਰਦਾ ਨਹੀਂ। ਹਾਂ, ਵੱਖਰੀ ਗੱਲ ਹੈ ਕੋਈ ਵਿੱਚ ਲੋਕ, ਗਿਣਤੀ ਮਿਣਤੀ ਦੇ ਲੋਕ ਸਾਨੂੰ ਕੋਈ ਗਲਤ ਤਰੀਕੇ ਜਾਂ ਗਾਈਡ ਕਰ ਜਾਣ। ਫਿਲਹਾਲ ਅਸੀਂ ਇਹੋ ਜਿਹੀ ਗੱਲ ਕੋਈ ਨਹੀਂ ਆ। ਜਿੰਨੇ ਚਾਹੇ ਦੋ ਚਾਰ ਵੀਰ ਹੈ ਜਾਂ 50 ਵੀਰ ਹੈ ਜਾਂ 5000 ਹੈ ਜਾਂ 50,000 ਹੈ ਜਾਂ ਲੱਖ ਆ, ਜਿੰਨੇ ਵੀਰ ਵਿੱਚ ਗਏ ਅੰਦੋਲਨ 'ਚ ਸ਼ਾਮਲ ਆ, ਇੱਥੋਂ ਇਹ ਸਾਬਤ ਹੁੰਦਾ ਵੀ ਸਾਡੀ ਗਿਣਤੀ ਵੱਧ ਰਹੀ ਹੈ। ਪਹਿਲੀ ਗੱਲ ਤੇ ਕੱਲ ਤੁਸੀਂ ਇੱਥੇ ਆਏ ਹੋਣੇ ਆ, ਕੱਲ ਜਿਹੜੀ ਇੱਥੇ ਗਿਣਤੀ ਆ ਬਹੁਤ ਲੋੜ ਤੋਂ ਵੱਧ ਸੀ। ਇੱਥੋਂ ਤੱਕ ਕਿ ਜਿਹੜਾ ਉਹ ਜਿਹੜਾ ਪਿੱਛੇ ਸ਼ੇਰ ਪਾਤੜਾਂ ਆਉਂਦਾ, ਪਾਤੜਾਂ ਤੋਂ ਪਿਛਾਂਹ ਤੱਕ ਹੀ ਸੰਗਤ ਰਹੀ ਆ, ਸੰਗਤ ਕੋਲ ਪਹੁੰਚਿਆ ਨਹੀਂ ਗਿਆ। ਇੱਥੇ ਰਾਤੇ ਇੱਕ ਨਾ ਵੀਰ ਲੰਗਰ ਲਾ ਕੇ ਗਏ ਆ, ਉਹ ਆਂਦੇ ਅਸੀਂ ਲੰਗਰ ਪਕਾ ਕੇ ਤੁਰੇ ਆ ਘਰੋਂ 10 ਵਜੇ ਤੇ ਸਾਡੇ ਕੋਲ ਲੰਗਰ ਲੈ ਕੇ ਸੰਗਤ 'ਚ ਨਹੀਂ ਲਿਆਂਦਾ ਗਿਆ। ਮਤਲਬ ਇੰਨਾ ਰਸ਼, ਜ਼ਿਆਦਾ ਭੀੜ ਹੋ ਗਈ ਸੀ। ਕਹਿਣ ਤੋਂ ਭਾਵ ਵੀ ਪੰਜਾਬ ਦੇ ਲੋਕ ਸਹਿ ਸਹਿ ਜਾਗ ਰਹੇ ਨੇ। ਜੇ ਅਸੀਂ ਤੁਰਾਂਗੇ, ਤੁਸੀਂ ਤੁਰੋਗੇ, ਸਾਡਾ ਜਿਹੜੇ ਵੀਰ ਆ, ਭੈਣਾਂ ਸਾਰੀ ਇਕਜੁੱਟ ਹੋ ਕੇ ਤਿਆਰੀ ਕਰਕੇ ਇਹ ਦਿੱਲੀ ਵੱਲ ਨੂੰ ਮੂੰਹ ਕਰਾਂਗੇ, ਕਿਉਂਕਿ ਜਿਹੜੀ ਸਾਡੀ ਭਾਰਤ ਗੌਰਮੈਂਟ ਹੈ ਨਾ, ਭਾਰਤ ਗੌਰਮੈਂਟ ਨੇ ਇੱਕ ਬਹੁਤ ਵੱਡਾ ਗਲਤ ਕੰਮ ਕੀਤਾ ਵੀ ਇਹਨੂੰ ਬਾਰਡਰ ਸਮਝਦੇ ਆ, ਬਾਰਡਰ ਹੈ ਨਹੀਂ। ਜਦੋਂ ਬਾਰਡਰ ਸ਼ਬਦ ਵਰਤਦੇ ਆ, ਮੈਨੂੰ ਬਹੁਤ ਪੀੜ ਹੁੰਦੀ ਹੈ ਜੀ। ਬਾਰਡਰ ਸ਼ਬਦ ਕੀ ਹੁੰਦਾ? ਬਾਰਡਰ ਹੁੰਦਾ ਵਾ ਅਲੱਗ ਦੇਸ਼।
ਬਿਲਕੁਲ, ਦੇਸ਼ ਦੀਆਂ ਜਿਹੜੀਆਂ ਸਰਹੱਦਾਂ ਹੁੰਦੀਆਂ,
ਸਰਹੱਦਾਂ ਹੁੰਦੀਆਂ, ਉਹਨਾਂ ਨੂੰ ਬਾਰਡਰ ਕਿਹਾ ਜਾਂਦਾ ਵਾ। ਇੱਥੇ ਜਦੋਂ ਬਾਰਡਰ ਸ਼ਬਦ ਵਰਤਿਆ ਜਾਂਦਾ ਵਾ, ਇਹ ਐਂ ਵਾ ਜਿਵੇਂ ਕਿਸੇ ਦੇ ਕਲੇਜੇ ਛੁਰਾ ਮਾਰ ਦੇਣਾ ਜੀ। ਹਾਂ, ਜੇ ਅਸੀਂ ਭਾਰਤ ਦੇ ਹਿੱਸਾ ਵਾਂ, ਪੰਜਾਬ ਨੂੰ ਭਾਰਤ ਦਾ ਹਿੱਸਾ ਮੰਨਿਆ ਜਾਂਦਾ ਵਾ, ਉੱਤੋਂ ਨੂੰ ਬਾਰਡਰ ਵੀ ਕਿਹਾ ਜਾਂਦਾ ਵਾ। ਖਨੌਰੀ, ਅਸੀਂ ਜਦੋਂ ਪਿੰਡੋਂ ਚੱਲਦੇ ਹਾਂ ਜੀ, ਕੀ ਕਹਿ ਕੇ ਤੁਰਦੇ? ਸਾਡੇ ਲੋਕ ਵੀਰ ਗੱਲਾਂ ਕਰਦੇ ਵੀ ਖਨੌਰੀ ਬਾਰਡਰ ਚੱਲੇ ਆ। ਇੱਥੇ ਲੋਕ ਨਾ ਛੁੱਟੀਆਂ ਲੰਘ ਕੇ ਗਈਆਂ ਤੇ ਬੱਚੇ ਬੜੇ ਆਉਂਦੇ, ਉਹਨੂੰ ਪੁੱਛੇ, "ਪੁੱਤ ਕਿੱਧਰ ਆਏ ਜੋ?" ਆਂਦੇ, "ਖਨੌਰੀ ਬਾਰਡਰ ਦੇਖਣ ਆਏ ਆ।" ਕਦੀ ਇਹ ਹੁੰਦਾ ਸੀ ਵੀ ਵਾਹਗਾ ਬਾਰਡਰ ਵੇਖਣ ਚੱਲੇ ਆ। ਅੱਜ ਜਿਹੜਾ ਭਾਰਤ ਗੌਰਮੈਂਟ ਨੇ ਇਸ ਨੂੰ ਇਹਦਾ ਇੰਨਾ ਰੂਪ ਵਿਗਾੜ ਦਿੱਤਾ ਪੰਜਾਬ ਦਾ, ਤੇ ਪੰਜਾਬ ਤੇ ਭਾਰਤ ਨੂੰ ਜੋੜਨ ਦਾ ਰੂਪ ਇੰਨਾ ਖਤਰਨਾਕ ਕਰ ਦਿੱਤਾ ਵਾ, ਲੋਕ ਬਾਰਡਰ ਦੇਖਣ ਆ ਰਹੇ ਨੇ। ਪਤਾ ਨਹੀਂ ਕਿਸੇ ਦੇ ਗੱਲ 'ਚ ਜ਼ਿਹਨ 'ਚ ਆਉਂਦੀ ਕਿ ਨਹੀਂ ਆਉਂਦੀ, ਪਰ ਮੈਨੂੰ ਇਹ ਬਹੁਤ ਪੀੜਾਦਾਇਕ ਗੱਲ ਲੱਗਦੀ ਆ, ਬੁਰੀ ਗੱਲ ਲੱਗਦੀ ਆ। ਇਹਨੂੰ ਬਾਰਡਰ ਸ਼ਬਦ ਬਣਾਇਆ ਫਿਰ ਮੋਦੀ ਸਰਕਾਰ ਨੇ ਆ ਜੀ, ਖਤਰਨਾਕ ਬਾਰਡਰ ਬਣਾਇਆ ਜੀ।
ਬਿਲਕੁਲ, ਖਨੌਰੀ ਤੇ ਸ਼ੰਭੂ ਤੇ ਬੈਠੇ ਕਿਸਾਨਾਂ ਦੇ ਮੋਰਚਿਆਂ ਕਰਕੇ ਅੱਜ ਵਿਦੇਸ਼ਾਂ ਦੀਆਂ ਧਰਤੀਆਂ ਵੀ ਫਿੱਕੀਆਂ ਲੱਗਦੀਆਂ ਨੇ, ਕਿਉਂਕਿ ਜੇ ਪੰਜਾਬ ਹੀ ਨਾ ਰਿਹਾ ਤੇ ਸਾਡਾ ਬਾਹਰ ਜਾਣ ਦਾ ਵੀ ਕੀ ਫਾਇਦਾ। ਮਾਤਾ ਜੀ, ਵੈਸੇ ਇਹ ਵੀ ਤੁਹਾਡੇ ਤੋਂ ਜਾਣਨਾ ਚਾਹੁੰਦੇ ਹਾਂ, ਸੁੱਖ ਸਹੂਲਤਾਂ ਘਰ ਦੇ ਵਿੱਚ ਸਾਰੀਆਂ ਹੁੰਦੀਆਂ ਨੇ, ਇੱਥੇ ਸੁੱਖ ਸਹੂਲਤਾਂ ਵੀ ਨਹੀਂ ਮਿਲਦੀਆਂ, ਬੀਬੀਆਂ ਦਾ ਰਹਿਣਾ ਕਾਫੀ ਔਖਾ ਲੱਗਦਾ ਆ, ਪਰ ਤੁਸੀਂ ਕਿਵੇਂ ਸੋਚਿਆ ਕਿ ਮੈਂ ਵੀ ਇੱਥੇ ਜਾ ਕੇ ਬਹਿਣਾ?
ਨਹੀਂ, ਇੱਥੇ ਬਹੁਤ ਸੌਖਾ ਵਾ, ਔਖਾ ਲੱਗਦਾ ਹੀ ਨਹੀਂ।
ਜੀ।
ਹਾਂਜੀ, ਸਾਨੂੰ ਤਾਂ ਲੱਗਦਾ ਹੀ ਨਹੀਂ, ਔਖਾ ਨਹੀਂ ਲੱਗਦਾ ਵਾ।
ਅਸਲ 'ਚ ਭੈਣ ਮੇਰੀ, ਅਸੀਂ ਪੰਜਾਬ ਦੇ ਖਿੱਤੇ 'ਚੋਂ ਆਉਂਦੇ ਹਾਂ, ਸਾਡਾ ਪੰਜਾਬ ਤੇ ਸਿੱਖ ਕੌਮ ਦਾ ਖਾਸ ਕਰਕੇ ਜਿਹੜਾ ਵਜੂਦ ਆ ਨਾ, ਇਹ ਸੰਘਰਸ਼ ਚੋਂ ਸ਼ੁਰੂ ਹੋਇਆ ਵਾ। ਤੇ ਜਿਹੜਾ ਸੰਘਰਸ਼ ਚੋਂ ਸ਼ੁਰੂ ਹੋਇਆ ਹੋਵੇ ਬੰਦਾ, ਤੇ ਉਹਨੂੰ ਕਹੀਏ ਵੀ ਤੂੰ ਇੱਥੇ ਆ ਕੇ ਪੀੜਾ ਮਹਿਸੂਸ ਕਰਦਾ, ਸੰਘਰਸ਼ ਤੇ ਸ਼ੌਂਕ ਹੁੰਦਾ।
ਪਰ ਲੋਕਾਂ ਦੇ ਸੁਪਨੇ ਹੁੰਦੇ ਆ ਵਿਦੇਸ਼ਾਂ ਨੂੰ ਜਾਣ ਦੇ, ਅੱਜ ਉਹ ਵੀ ਫਿੱਕੀਆਂ ਪੈ ਗਈਆਂ ਵਿਦੇਸ਼ ਦੀਆਂ ਧਰਤੀਆਂ।
ਮੈਂ ਬੇਨਤੀ ਕੀਤੀ ਜੀ, ਵੇਖੋ, ਮੈਂ 50, 55 ਸਾਲ ਉਮਰ ਜੀ ਲਈ ਹੈ। ਤੇ ਮੈਨੂੰ ਐਂ ਮਹਿਸੂਸ ਹੁੰਦਾ ਵੀ ਹੁਣ ਸਾਡਾ ਬੌਹਲਾ ਇਹ ਗੱਲ ਅਹਿਮੀਅਤ ਨਹੀਂ ਰੱਖਦੀ ਵੀ ਅਸੀਂ ਹੋਰ ਲੰਬਾ ਜੀਏ। ਤੇ ਅਸੀਂ ਜੇ ਦੇਸ਼ ਵਾਸਤੇ ਕਦੀ ਕੋਈ ਸਮਾਂ ਬਣੇ, ਮੈਂ ਬੋਲਦਾ ਨਹੀਂ ਮੈਂ, ਤੁਸੀਂ ਮੇਰੀ ਇਹ ਭਾਵਨਾ ਸਮਝ ਪਾਉਂਦੇ ਹੋਵੋਗੇ।
ਬਿਲਕੁਲ, ਬਿਲਕੁਲ।
ਪਰ ਮਸਲਾ ਇਹ ਗੱਲ ਦਾ ਵੀ ਜੇ ਸਾਡੀ ਕੋਈ ਇਸ ਤਰ੍ਹਾਂ ਦੀ ਸਥਿਤੀ ਵਾਪਰਦੀ ਆ ਤੇ ਅਸੀਂ ਖੁਸ਼ ਨਸੀਬ ਹੋਵਾਂਗੇ ਜੀ।
ਜੀ, ਦਰਸ਼ਕੋ, ਤੁਸੀਂ ਦੇਖ ਸਕਦੇ ਹੋ, ਇਕੱਲੇ ਡੱਲੇਵਾਲ ਜੀ ਦੀ ਸੋਚ ਨਹੀਂ, ਇਹ ਹਰ ਇੱਕ ਆਮ ਕਿਸਾਨ ਦੀ ਸੋਚ ਹੈ ਕਿ ਜੇ ਪੰਜਾਬ ਦੇ ਜਵਾਨੀ ਨੂੰ, ਫਸਲ ਨਸਲ ਨੂੰ ਬਚਾਉਣ ਲਈ ਸਾਡਾ ਕੋਈ ਤਿਣਕਾ ਮਾਤਰ ਵੀ ਯੋਗਦਾਨ ਜੇ ਪੈ ਸਕਦਾ ਹੈ ਤਾਂ ਅਸੀਂ ਖੁਸ਼ ਨਸੀਬ ਹੋਵਾਂਗੇ। ਇਦਾਂ ਦੀ ਸੋਚ ਲੈ ਕੇ ਬੈਠਾ ਹੋਇਆ ਜੋੜਾ ਜੋ ਕਿ ਕੈਨੇਡਾ ਤੋਂ ਆ ਕੇ ਲੰਗਰ ਦੀ ਸੇਵਾ ਕਰ ਰਿਹਾ। ਬਹੁਤ ਖੁਸ਼ੀ ਹੋਈ ਇਹਨਾਂ ਨੂੰ ਮਿਲ ਕੇ ਕਿ ਇਦਾਂ ਦੇ ਜਜ਼ਬੇ ਵਾਲੇ, ਇਦਾਂ ਦੀ ਸੋਚ ਵਾਲੇ ਵੀ ਕਿਸਾਨੀ ਅੰਦੋਲਨ ਦੇ ਵਿੱਚ ਰੂਹਾਂ ਡਟੀਆਂ ਹੋਈਆਂ ਨੇ, ਜਿਹੜੇ ਕਿ ਪੰਜਾਬ ਅਤੇ ਪੰਜਾਬੀਅਤ ਦੀ ਗੱਲ ਕਰਦੇ ਨੇ। ਜੁੜੇ ਰਹੋ ਇੱਕ ਸੁਨੇਹਾ ਚੈਨਲ ਦੇ ਨਾਲ, ਅਗਲੇ ਸੁਨੇਹੇ ਨਾਲ ਹਾਜ਼ਰ ਹੋਵਾਂਗੇ। ਧੰਨਵਾਦ।